ਆ ਇੱਧਰ, ਇੱਧਰ ਆ। ਤੇ ਮੈਂ ਛਿੱਤਰ ਤੇਰੇ ਉਹ ਤੇਰੇ ਬਹਾਊਂਗਾ ਮੂੰਹ ਤੇ, ਯਾਦ ਕਰੇਗਾ ਤੂੰ।
ਅਸੀਂ ਚੱਲੇ ਜੀ, ਉੱਥੇ ਥਾਣੇ ਆ ਜਾ ਮੱਲਾਂ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਤੇਰੇ ਛਿੱਤਰ ਠੋਕਣੇ ਤੇਰੇ ਮੈਂ।
ਇੱਥੇ ਆਉਂਦਾ ਪਿਆ ਐਸਐਚਓ ਇੱਥੇ। ਐਸਐਚਓ ਇੱਥੇ ਆਉਂਦਾ ਪਿਆ।
ਤੇਰੇ ਛਿੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾਂ ਵਾਲੀ ਤੇ ਠੋਕਣੇ ਮੈਂ। ਠੋਕਣੇ ਮੱਲਾਂ ਵਾਲੇ। ਆ ਇੱਧਰ ਹੁਣੇ ਚੱਲੀ ਮੱਲਾਂ ਵਾਲਿਆ।
ਤੈਨੂੰ ਤੂੰ ਆਹਨਾ ਨਾ ਮੈਂ ਵਰਦੀ ਲਾਹ ਕੇ ਨਾ, ਵਰਦੀ ਲਾਹ ਕੇ ਆਇਆ।
ਤੇਰਾ ਮੈਂ ਫੋਨ ਸੁੱਟ ਦੇਣਾ ਬਾਈ।
ਤੇਰੀ ਲਵਾਉਣੀ, ਤੇਰੀ ਲਵਾਉਣੀ।
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਬਾਈ, ਮੈਨੂੰ
ਦੱਸਾਂਗੇ।
ਕੀ ਗੱਲ ਹੈ?
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ।
ਉਹ ਲਾਹ ਲੈਂਦੇ ਯਾਰ, ਭਾਈ ਲਾਹ ਲਾ।
ਫਿਰ ਕੀ ਹੋਇਆ? ਫੋਨ ਤੂੰ ਲੈ ਜਾ।
ਮੇਰੀ ਸੁਣ ਲੈ।
ਨਹੀਂ।
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ, ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋਹ ਕੇ ਲੈ ਜਾਈਂ ਮੇਰਾ, ਤੂੰ ਕੋਈ ਗੱਲ ਨਹੀਂ।
ਘੁਲ ਕੇ ਬਾਈ ਵੀ ਆ ਮੁੰਡਾ ਹੀ ਮੈਂ।
ਕੋਈ ਗੱਲ ਨਹੀਂ।
ਹਾਂ। ਤੇਰੇ ਮੈਂ ਛਿੱਤਰ ਉਹ ਮਾਰ ਮਾਰ ਕੇ ਤੇਰੀ ਦਾੜ੍ਹੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀਂ ਤੂੰ।
ਤੇਰੇ ਵੇਖੀਂ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਹੁਣੇ ਆ।
ਤੂੰ ਆਹਨਾ ਨਾ ਮੈਂ ਦੂਜਾ ਹੋਣਾ।
ਆ ਇੱਧਰ। ਆ ਇੱਧਰ। ਆ ਇੱਧਰ। ਉਹ ਵੇਖੋ, ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਿ ਨਹੀਂ। ਘੁਲ ਕੇ ਆ, ਆ ਵੇਖੀਂ ਘੁਲ ਕੇ। ਆ ਵੇਖਣਾ ਤਾਂ ਆਇਆ।
ਚੁੱਪ ਕਰ ਜਾ ਇੱਕ ਮਿੰਟ।
ਮਾਰ ਮਾਰ ਤੇਰਾ ਚਪੇੜਾਂ, ਵੇਖੀਂ ਤੇਰਾ ਮੂੰਹ ਕਿਵੇਂ ਭੰਨਦਾ ਤੇਰਾ। ਅਜੇ ਮੇਰਾ ਹੁੰਦਾ ਨਾ, ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਹੈ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ ਤੁਸੀਂ, ਫੌਜੀ ਨਾਲ। ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਣਾ।
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆਂ।
ਤੁਸੀਂ ਪਤਾ ਨਹੀਂ ਕਿੱਥੋਂ ਆ ਗਏ ਯਾਰ ਤੁਸੀਂ।
ਅਸੀਂ ਪੀ ਨਹੀਂ ਸਕਦੇ?
ਹੈਂ?
ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ?
ਡੱਕ ਕੇ ਵਿਖਾ, ਇੱਧਰ ਆ। ਲਾ ਕੇ ਵਿਖਾ ਹੱਥ, ਫੜੀਂ ਮਾੜਾ ਜਿਹਾ।
ਆ ਇੱਧਰ, ਚਲਾ ਮੁੜ। ਇਹਨੂੰ ਆ ਡੱਕ। ਇਹ ਮਾਂ ਦੀ ਮਾਰੀ ਫੁੱਦੀ ਦੀ।
ਉਹ ਛੱਡ ਵੀਰ। ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ। ਸਿੱਧਾ ਵੱਜ ਜੇ ਵੱਜਣਾ ਈ ਇੱਕ ਚ ਪ੍ਰਾਹੁਣੇ ਦੇ।
ਹੈਲੋ। ਹਾਂ।
ਚਪੇੜ ਚਪੂੜ ਮੇਰੇ ਵੱਜ ਗਈ, ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ। ਤੇ ਮੈਂ ਅੱਗੇ ਪੱਗ ਲਾਹ ਦੇਣੀ ਤੇਰੀ। ਬਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈਂ।
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਈ।
ਕੋਈ ਨਹੀਂ।
ਮੇਰੇ ਜਿੰਨੇ ਚਪੇੜ ਮਾਰਤੀ, ਮੈਂ ਲਿਹਾਜ਼ ਨਹੀਂ ਕਰਨਾ ਬਾਅਦ ਚ। ਮੈਂ ਇੱਕ ਹੀ ਦੱਸਤਾ ਈ, ਮੈਂ ਗਲ ਘੋਟ ਦੇਣਾ, ਮੈਂ ਬਾਈ ਨਾ ਕਹੀਂ ਮੈਨੂੰ। ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਅੱਛਾ।
ਯਾਰ ਪੱਗ ਚੁੱਕ ਤੇ ਲੈ, ਕੀ ਕਰਨ ਡਿਆ?
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਈ।
ਮੁੜ ਇਹਨੂੰ ਆ ਡੱਕ ਇਹਨੂੰ।
ਕੱਲੇ ਕੱਲੇ ਨੇ ਵੇਖਣਾ, ਤੂੰ ਨਹੀਂ ਵੇਖ ਲਓ। ਮੈਂ ਵੀ ਮੁੰਡੇ ਆ ਜਿਹਦੇ ਨਾਲ ਮਰਜ਼ੀ ਹੋਣੇ ਆ।
ਚਲਾ ਮੁੜ ਕੇ।
ਥਾਣੇ ਵਾਲੇ ਇੱਥੇ ਆਉਂਦੇ ਪਏ ਕੋਈ ਨਹੀਂ।
ਡੱਕ ਇਹਨੂੰ, ਡੱਕ ਕੇ ਵਿਖਾ ਮੈਂ।
ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇੱਥੇ ਨਾ ਦੇ ਗਲ ਪੈਂਦੇ ਆ।
ਮੈਂ ਸਿਰ ਖੋਲ੍ਹ ਦੇਣਾ, ਮੇਰਾ ਸੁਭਾਅ ਬੜਾ ਗੰਦਾ ਈ ਬਾਈ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾਈਂ।
ਨਹੀਂ ਜਾਣਾ।
ਉਹ ਰੁਕ ਜਾ।
ਅਸੀਂ ਮੱਲਾਂ ਦੇ ਥਾਣੇ ਜਾਣਾ, ਮੱਲਾਂ ਥਾਣੇ ਜਾਣਾ ਫਿਰ। ਚਲਾ ਮੁੜ ਕੇ। ਚਲਾ, ਚਲਾ ਲੋ।
ਹਾਂਜੀ ਸਰ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਕੀ ਹੈ ਜੀ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time ASI Gurmeet Singh, traffic incharge ਮੱਲਾਂ ਵਾਲੇ, ਮੈਂ ਬਤੌਰ ਡਿਊਟੀ ਕਰ ਰਿਹਾ। ਕੱਲ੍ਹ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਹਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ 11 ਵਜੇ।
ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ। 1:30 ਵਜੇ ਦੇ ਕਰੀਬ ਉੱਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ। ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਪਤਾ ਨਹੀਂ ਉਹਨਾਂ ਨੇ ਕੀ ਖਾਧਾ, ਕੀ ਨਹੀਂ ਖਾਧਾ ਜੀ। ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ 10-15, ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ। ਉਹਨਾਂ ਰੋੜੇ ਬਹੁਤ ਮਾਰੇ ਆ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ। ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ। ਉਹ ਮੁੜ ਕੇ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ 4 ਕਿਲੋਮੀਟਰ ਦੂਰ ਤੋਂ ਫੜਿਆ ਜੀ। ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ ਹੈ। ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ, 132, 281, 286, 351 ਬੀਐਨਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਕੋਈ ਗਾਲੀ ਗਲੋਚ ਵੀ ਹੋਇਆ?
ਹਾਂਜੀ।
ਗਾਲੀ ਗਲੋਚ ਵੀ ਹੋਇਆ ਜੀ?
ਹਾਂਜੀ, ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ। ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ। ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ। ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ। ਪਬਲਿਕ ਸਾਡੇ ਵਿੱਚ ਆਏ ਖੜ੍ਹ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ।